ਓਏ, ਕਿਹੜਾ ਪਿੰਡ ਹੈ?
ਭੱਟੀਆਂ ਜੀ।
ਪੱਟੀਆਂ ਕਿਹੜੀ ਜਗ੍ਹਾ?
ਜਲੰਧਰ ਪੈ ਜਾਂਦਾ ਲਾਗੇ।
ਕਦੀ ਕਹਿੰਦਾ ਪਠਾਨਕੋਟ, ਕਦੀ ਕਹਿੰਦਾ ਜਲੰਧਰ।
ਜਲੰਧਰ ਤੋਂ ਪਠਾਨਕੋਟ ਰੋਡ ਨਹੀਂ ਆ।
ਓਏ ਆਨੰਦਪੁਰ ਰਹਿੰਦੇ ਯਾਰ, ਉਹ ਹੈ ਇਹ।
ਨਹੀਂ, ਮੈਂ
ਆਨੰਦਪੁਰ ਕਿਹੜੀ ਜਗ੍ਹਾ ਰਹਿੰਦੇ?
ਆਨੰਦਪੁਰ ਰਹਿੰਦੇ ਇਹ।
ਅਨੰਦਪੁਰ ਉੱਥੇ ਭਾਜੀ ਰਹੀਦਾ ਯਾਰ।
ਸਮਾਨ ਕਿੱਥੇ ਜਮ੍ਹਾਂ ਕਰਾਇਆ ਵਾ?
ਜਿਹੜਾ ਉਹ ਉੱਤੇ ਜਿਹੜਾ ਜਾਂਦਾ ਇੱਥੇ ਜੋੜਾ ਘਰ ਨਹੀਂ, ਇੱਧਰ ਇੱਧਰਲੀ ਸਾਈਡ ਬੈਕ ਆ ਜਿੱਥੇ।
ਹਾਂ, ਜਮ੍ਹਾਂ ਕਰਾਇਆ ਉੱਥੇ ਹੀ ਬੈਗ ਤੇਰੇ?
ਹਾਂਜੀ, ਉੱਥੇ ਆ।
ਅੱਛਾ ਠੀਕ ਹੈ, ਬਾਕੀ ਨਾਲ ਕਿੰਨੇ ਬੰਦੇ ਆ?
ਹੈਂ, ਨਾਲ ਭਾਜੀ ਉਹੀ ਸੀਗੇ ਦੋ ਦੋ ਉੱਥੇ ਪਏ ਹੋਊਗੇ ਲੰਮੇ।
ਕਿਆ ਨੌ ਦੱਸ ਲੈਂਦੇ।
ਉਹਦੇ
ਨਾਮ ਬੋਲ ਬੰਦਿਆਂ ਦੇ।
ਇੱਕ ਨੂੰ ਮੋਟਾ ਕਹਿੰਦੇ ਆ,
ਨਾਮ ਬੋਲ ਛੇਤੀ।
ਹਾਂ ਹਾਂ, ਰਵੀ ਅਰ ਮੋਟਾ।
ਇੱਕ ਨੂੰ ਰਵੀ ਕਹਿੰਦੇ ਵਾ। ਹਾਂਜੀ।
ਉਹ ਵੀ ਉਹਦੇ ਸਮਾਨ ਵੀ ਉੱਥੇ ਜਮ੍ਹਾਂ ਕਰਾਏ ਵੇ?
ਕਿਹੜਾ?
ਉਹਦੇ ਸਮਾਨ ਵੀ ਉੱਥੇ ਹੀ ਆਨੰਦਪੁਰ ਜਮ੍ਹਾਂ ਕਰਾਏ ਵੇ?
ਉਹਦਾ ਯਾਰ ਭਾਜੀ ਪਤਾ ਨਹੀਂ, ਮੇਰੇ ਹਿਸਾਬ ਨਾਲ ਬੈਗ ਉਹਦਾ ਕੋਲ ਇੱਕ ਦਾ ਹੁੰਦਾ।
ਅੱਛਾ ਠੀਕ ਹੈ।
ਹਾਂਜੀ, ਇੱਕ ਦਾ ਬੈਗ ਕੋਲ ਹੀ ਹੁੰਦਾ ਵਾ।
ਜਿਹੜਾ ਹੁਣ ਸਮਾਨ ਤੂੰ ਲੈ ਕੇ ਗਿਆ, ਉਹ ਕਿਹਦੇ ਕੋਲ ਆ? ਕਿਹੜੇ ਬੰਦੇ ਕੋਲ ਹੈ?
ਉਹ ਕਿਹਦੇ ਕੋਲ ਆ ਜਿਹੜਾ ਸਮਾਨ ਲੈ ਕੇ ਗਏ ਉਹ
ਕਿਹੜਾ ਜੀ? ਕਿਹੜਾ?
ਜਿਹੜਾ ਹੁਣ ਤੂੰ ਅੰਦਰ ਤੇ ਸਾਡੇ ਤੇ ਕੱਢਿਆਗਾ ਗਹਿਣੇ ਸਾਡੇ ਕਿੱਥੇ ਗਏ?
ਇੱਥੇ ਦੇ?
ਉਹ ਕਿਹੜੇ ਬੰਦੇ ਕੋਲ
ਆਂਟੀ, ਮੈਂ ਕੱਢੇ ਨਹੀਂ ਗੇ, ਤੁਹਾਨੂੰ ਦੱਸਦਾ ਉਹ ਤਾਂ ਫਸ ਗਿਆ, ਮੈਂ ਵੀ ਗਿਆ ਨਾਲ ਉੱਦਾਂ ਹੀ ਹਨਾ।
ਤੈਨੂੰ ਬਾਹਰ ਖੜਾਇਆ ਵਾ ਨਾ।
ਹੈ? ਤੂੰ ਕਿੱਥੇ ਤਾਂ ਫਿਰ ਜਦ ਤੇ ਕੱਢੇ ਨਹੀਂ ਹੈਗੇ, ਤੂੰ ਫੜ ਕਿੱਦਾਂ ਹੋਇਆ ਵਾ ਜਦ ਤੇ
ਮਾਰਾ ਮੈਨੂੰ ਸਾਰਿਆਂ ਨੇ
ਮਾਰਿਓ ਨਾ, ਮਾਰਿਓ ਨਾ, ਮਾਰਿਓ ਨਾ।
ਕੱਢੇ ਨਹੀਂ ਹੈਗੇ ਕਿਤੇ?
ਗਲਤ ਰਸਤਾ ਪਾ ਤਾ ਮੈਨੂੰ ਤਾਂ।
ਰਾਤ ਦੇਰ ਇੱਕ ਸ਼੍ਰੀ ਅਨੰਦਪੁਰ ਸਾਹਿਬ ਥਾਣਾ ਦੇ ਏਰੀਆ ਵਿੱਚ ਪਿੰਡ ਰਾਮਪੁਰ ਸੁਰਜੀਤ ਸਿੰਘ ਸਾਨੂੰ ਪ੍ਰਕਾਸ਼ ਸਿੰਘ ਜੋ ਆਪਣਾ ਪਰਿਵਾਰ ਸਮੇਤ ਖਾਣਾ ਖਾਣ ਤੋਂ ਬਾਅਦ ਸੌਂ ਰਹੇ ਸਨ। ਦੇਰ ਰਾਤ ਤਕਰੀਬਨ 1 ਵਜੇ ਦਾ ਹੋਵੇਗਾ ਤਾਂ ਉਹਨਾਂ ਨੂੰ ਕੋਈ ਆਵਾਜ਼ ਸੁਣਾਈ ਦਿੱਤੀ ਤੇ ਆਵਾਜ਼ ਸੁਣ ਕੇ ਜਦੋਂ ਉੱਠੇ ਤੇ ਉਹਨਾਂ ਨੇ ਦੇਖਿਆ ਤੇ ਦੋ ਵਿਅਕਤੀ ਜਿਹੜੇ ਭੱਜ ਰਹੇ ਸੀ, ਭੱਜ ਗਏ ਤੇ ਇੱਕ ਵਿਅਕਤੀ ਇਹਨਾਂ ਨੇ ਕਾਬੂ ਕਰ ਲਿਆ, ਜਿਸ ਦਾ ਨਾਮ ਪੁੱਛਿਆ ਲਖਵਿੰਦਰ ਸਿੰਘ ਇਲੀਅਸ ਲੱਖੀ ਵਾਸੀ ਬਲਕਾਰ ਸਾਨੋ ਬਲਕਾਰ ਸਿੰਘ ਵਾਸੀ ਭੱਟੀਆਂ, ਥਾਣਾ ਭੋਗਪੁਰ, ਜ਼ਿਲ੍ਹਾ ਜਲੰਧਰ, ਜਿਸ ਨੇ ਦੱਸਿਆ। ਤੇ ਉੱਥੇ ਘਰ ਦੇ ਵਿੱਚ ਸਮਾਨ ਖਿਲਰਿਆ ਪਿਆ ਸੀ, ਜਿਸ 'ਤੇ ਉਹਨਾਂ ਨੇ ਲੰਬੜਦਾਰ ਗੁਰਚਰਨ ਸਿੰਘ ਹੋਰ ਵਿਅਕਤੀਆਂ ਨੂੰ ਘਰ 'ਚ ਬੁਲਾਇਆ ਤੇ ਥੋੜ੍ਹੀ ਛਾਣਬੀਣ ਕੀਤੀ। ਉੱਥੇ ਕਾਫੀ ਸਮਾਨ ਜਿਹੜਾ ਡੱਬੀਆਂ ਵਗੈਰਾ ਖਿਲਰੀਆਂ ਪਈਆਂ ਸਨ ਤੇ ਇਸ ਤੋਂ ਬਾਅਦ ਇਹਨਾਂ ਨੇ ਥਾਣਾ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਸੰਪਰਕ ਕੀਤਾ। ਸੰਪਰਕ ਕਰਨ ਤੋਂ ਬਾਅਦ ਜਿੱਥੇ ਐਸਆਈ ਕੁਲਵਿੰਦਰ ਸਿੰਘ ਮੌਕਾ ਉੱਪਰ ਗਏ, ਜਿਨ੍ਹਾਂ ਨੇ ਛਾਣਬੀਣ ਕੀਤੀ, ਜਿਨ੍ਹਾਂ ਨੇ ਲਖਵਿੰਦਰ ਸਿੰਘ ਇਲੀਅਸ ਲੱਖੀ ਦੇ ਖਿਲਾਫ ਮੁਕੱਦਮਾ ਨੰਬਰ 159 ਮਿਤੀ 23/9/25 ਅੰਡਰ ਸੈਕਸ਼ਨ 331 ਜਿਮਨ 2 305 BNS ਤਹਿਤ ਮੁਕੱਦਮਾ ਦਰਜ ਕਰਕੇ ਡੂੰਘਾਈ ਨਾਲ ਛਾਣਬੀਣ ਕਰ ਰਹੇ ਹਨ। ਅੱਗੇ ਜੋ ਵੀ ਪੁੱਛਗਿੱਛ ਤੇ ਆਵੇਗਾ, ਉਹਦੇ ਮੁਤਾਬਕ ਜਿਹੜੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇਗੀ। ਸਤਿ ਸ਼੍ਰੀ ਅਕਾਲ।
ਕੀ ਵਾਰਦਾਤ ਹੋਈ ਜੀ ਆਪਣੇ?
ਰਾਤ ਕੋਈ 1 ਵਜੇ ਦੇ ਕਰੀਬ ਘਰ ਚੋਰੀ ਹੋ ਗਈ ਹੈ, ਜਿਹਦੇ 'ਤੇ ਬੱਚਿਆਂ ਦੇ ਗਹਿਣੇ ਵਗੈਰਾ ਸਾਰੇ ਚੋਰੀ ਕਰਕੇ ਲੈ ਗਏ।
ਕਿਹੜਾ ਪਿੰਡ ਹੈ ਜੀ ਆਪਣਾ?
ਰਾਮਪੁਰ।
ਅੱਛਾ, ਕਿੰਨਾ ਕੁ ਨੁਕਸਾਨ ਹੋਇਆ ਜੀ?
ਲਗਭਗ 12 ਤੋਲੇ ਦੇ ਕਰੀਬ ਸੀਗਾ।
ਇਹ ਰਾਤ ਦੇ ਸਮੇਂ ਹੋਈ ਚੋਰੀ ਜੀ?
12 ਹਾਂਜੀ ਹਾਂਜੀ, ਰਾਤ ਕੋਈ 1, 1:30 ਵਜੇ, 1:30 ਵਜੇ ਦੇ ਕਰੀਬ।
ਰਾਤ ਦੇ। ਅੱਛਾ, ਅਤੇ ਕਿੰਨੇ ਬੰਦੇ?
ਹਾਂਜੀ। ਮੌਕੇ 'ਤੇ ਤਾਂ ਅਸੀਂ ਇੱਕੋ ਬੰਦਾ ਫੜਿਆ ਰਾਤ ਜਦੋਂ ਸਵੇਰਾ ਹੋਇਆ, ਅਤੇ ਬਾਕੀ ਹੋ ਸਕਦਾ ਭੱਜ ਗਏ, ਕਿਉਂਕਿ ਸਾਨੂੰ ਜਦੋਂ ਅਸੀਂ ਦਰਵਾਜ਼ਾ ਖੋਲ੍ਹਣ ਲੱਗੇ ਤਾਂ ਉਦੋਂ ਅੰਦਰ ਦੀ ਡੋਰ ਦੀ ਜਿਹੜੀ ਹੈ ਕੁੰਡੀ ਲੱਗੀ ਸੀ।
ਅੱਛਾ,
ਅਸੀਂ ਦੂਜੇ ਬਾਹਰ ਵਾਲੇ ਦਰਵਾਜ਼ੇ ਤੋਂ ਘੁੰਮ ਕੇ ਆਏ, ਤਾਂ ਅਸੀਂ ਬਾਹਰ ਜਦੋਂ ਦੇਖਣ ਲੱਗੇ ਤਾਂ ਸਾਨੂੰ ਪਹਿਲਾਂ ਕੁਝ ਨਹੀਂ ਸੁੱਝਿਆ। ਫਿਰ ਅਸੀਂ ਇੱਕਦਮ ਨਿਗਾਹ ਮਾਰੀ ਆਪਣੇ ਦਰਵਾਜ਼ਿਆਂ ਖਿੜਕੀਆਂ ਵੱਲ, ਤਾਂ ਸਾਡੀ ਖਿੜਕੀ ਦੀ ਗਰਿੱਲ ਪੱਟੀ ਹੋਈ ਸਾਰੀ। ਫਿਰ ਅਸੀਂ ਆਪਣੇ ਖੇਤਾਂ ਵੱਲ ਨਿਗਾਹ ਮਾਰੀ ਅਤੇ ਉੱਥੇ ਸਾਨੂੰ ਫਿਰ ਵੀ ਕੋਈ ਨਹੀਂ ਮਿਲਿਆ। ਜਦੋਂ ਵਾਪਸ ਅਸੀਂ ਆਪਣੇ ਅੰਦਰ ਨੂੰ ਆਉਣ ਲੱਗੇ ਤਾਂ ਇੱਕ ਬੰਦਾ ਸਾਨੂੰ ਉਸੇ ਜਗ੍ਹਾ ਜਿੱਥੇ ਗਰਿੱਲ ਪੱਟੀ ਹੋਈ ਸੀ ਮਿਲ ਗਿਆ। ਉਹ ਕਹਿੰਦਾ ਜੀ ਮੈਂ ਭੁੱਲ ਗਿਆ ਜੀ ਰਸਤਾ, ਪਰ ਅਸੀਂ ਉਹਨਾਂ ਨੂੰ ਫੜ ਕੇ ਰਾਤ ਬੰਨ੍ਹ ਲਿਆ ਅਤੇ ਉਹ ਤੋਂ ਬਾਅਦ ਰਾਤ ਹੀ ਅਸੀਂ ਪੁਲਿਸ ਰਿਪੋਰਟ ਕਰਕੇ, ਰਾਤ ਆ ਗਈ ਸੀਗੀ, ਰਾਤ ਹੀ ਉਹਨਾਂ ਨੂੰ ਅਸੀਂ ਅਨੰਦਪੁਰ ਸਾਹਿਬ ਲੈ ਕੇ ਆ ਗਏ।
ਪੁਲਿਸ ਰਾਤ ਆ ਗਈ ਤੀ ਜੀ?
ਹੁਣ ਉਹ ਇਹਨਾਂ ਦੀ ਕਸਟਡੀ ਵਿੱਚ ਹੈਗਾ ਅਤੇ ਸਾਨੂੰ ਉਹਨਾਂ ਨੇ ਬੁਲਾਇਆ ਸੀ ਅਨੰਦਪੁਰ ਸਾਹਿਬ।
ਪ੍ਰਸ਼ਾਸਨ ਦਾ ਅੱਗੇ ਕਿਆ ਕਹਿਣਾ ਜੀ?
ਪ੍ਰਸ਼ਾਸਨ ਦਾ ਕਹਿਣਾ ਵੀ ਤੁਹਾਡੀ ਪੂਰੀ ਮਦਦ ਕਰਦੇ ਹਾਂ, ਕਰ ਰਹੇ ਹਾਂ ਉਹ, ਅਤੇ ਨਾਲ ਬਾਕੀ ਸਾਡੇ ਸਾਰੇ। ਹੁਣ ਦੇਖੋ ਕਿ ਕੀ ਬਣਦਾ। ਇਹ ਤਾਂ ਇਹਨਾਂ ਦੀ, ਸਾਡਾ ਤਾਂ ਫਰਜ਼ ਸੀਗਾ ਦੱਸਣਾ ਵੀ ਆਹ ਕੁਛ ਹੋ ਗਿਆ ਸਾਡੇ ਨਾਲ ਅਤੇ ਸਾਨੂੰ ਇਨਸਾਫ ਮਿਲਣਾ ਚਾਹੀਦਾ ਇਸ ਚੀਜ਼ ਦਾ। ਕੋਈ ਵੀ ਹੈਗਾ ਇਹ ਬੰਦਾ ਜਾਂ ਹੋਰ ਕੋਈ ਵੀ ਹੈ, ਉਹਦੇ ਬਾਰੇ ਪੂਰੀ ਇਨਕੁਆਇਰੀ ਕੀਤੀ ਜਾਵੇ। ਹਾਂ।
ਠੀਕ।